ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਅੱਜ ਸਤਾਈ ਫਰਵਰੀ ਜਿਹੜੀ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ, ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਭਾਗਾਂ ਦੇ ਵਿੱਚ ਜਿਹੜੀ ਹਲਕੀ ਕਿਣਮਿਣ ਸਾਰੇ ਵੱਡੇ ਏਰੀਏ ਦੇ ਵਿੱਚ ਦੇਖਣ ਨੂੰ ਮਿਲ ਰਹੀ। ਕਈ ਥਾਵਾਂ ਦੇ ਉੱਤੇ ਤੇਜ਼ ਹਨੇਰੀ ਦੀਆਂ ਖਬਰਾਂ ਵੀ ਆ ਰਹੀਆਂ ਨੇ। ਆਪਦੇ ਇਲਾਕੇ ਦਾ ਮੌਸਮ ਜ਼ਰੂਰ ਦੱਸਣਾ, ਕਿਉਂਕਿ ਅੱਜ ਅਜੇ ਬਚਾਅ ਰਿਹਾ। ਇਹ ਜਿਵੇਂ ਆਪਾਂ ਕੱਲ੍ਹ ਪਰਸੋਂ ਗੱਲ ਕੀਤੀ ਸੀ, ਮੌਸਮ ਬਾਰੇ ਗੱਲ ਕਰਦੇ ਹਾਂ ਕਿ ਪਰਮਾਤਮਾ ਮੂਹਰੇ ਆਪਾਂ ਤਾਂ ਅਰਦਾਸ ਕਰ ਸਕਦੇ ਹਾਂ ਕਿ ਜਿਹੜਾ ਬਚਾਅ ਹੀ ਰਹੇ ਝੱਖੜ ਗੜੇਮਾਰੀ ਵੱਲੋਂ। ਪਰ ਜਿਹੜਾ ਕੱਲ੍ਹ ਦਾ ਅਠਾਈ ਫਰਵਰੀ ਦਾ ਦਿਨ ਹੈ, ਇਹ ਥੋੜ੍ਹਾ ਜਿਹਾ ਜ਼ਿਆਦਾ ਕਰੂਸ਼ੀਅਲ ਹੈ, ਜ਼ਿਆਦਾ ਸੈਂਸਟਿਵ ਹੈ, ਕਿਉਂਕਿ ਕੱਲ੍ਹ ਨੂੰ ਦੁਪਹਿਰ ਤੱਕ ਜਿਹੜਾ ਦੁਪਹਿਰ ਤੱਕ ਜਾਂਦੇ ਜਾਂਦੇ ਜਿਹੜਾ ਹੈਗਾ ਬੱਦਲ ਉਹ ਸੰਘਣੇ ਹੋਣਗੇ ਅਤੇ ਤੇਜ਼ ਹਵਾਵਾਂ ਜਾਂ ਝੱਖੜ ਅਤੇ ਗੜੇਮਾਰੀ ਦੇ ਕੱਲ੍ਹ ਨੂੰ ਆਸਾਰ ਜਿਹੜੇ ਹੈਗੇ ਵੱਧ ਰਹਿ ਸਕਦੇ। ਜੇ ਕੱਲ੍ਹ ਨੂੰ ਬਚਾਅ ਰਿਹਾ, ਫਿਰ ਪਰਸੋਂ ਨੂੰ ਮੌਸਮ ਠੀਕ ਆ, ਪਰਸੋਂ ਨੂੰ ਕੋਈ ਡਰ ਵਾਲੀ ਗੱਲ ਨਹੀਂ ਹੈ। ਕੱਲ੍ਹ ਦਾ ਦਿਨ ਆ ਜਿਹੜਾ ਉਹ ਕੱਲ੍ਹ ਨੂੰ ਅੱਧੀ ਰਾਤ ਤੱਕ ਜਿਹੜਾ ਮੌਸਮ ਆ ਉਹ ਵਿਗੜ ਸਕਦਾ ਬਹੁਤ ਵੱਡੇ ਪੱਧਰ ਦੇ ਉੱਤੇ, ਸਾਰੇ ਤਕਰੀਬਨ ਪੰਜਾਬ ਦੇ ਸੱਤਰ ਅੱਸੀ ਪਰਸੈਂਟ ਏਰੀਏ ਦੇ ਵਿੱਚ, ਜਿਹਦੇ ਵਿੱਚ ਭਾਰਾ ਮੀਂਹ, ਝੱਖੜ ਅਤੇ ਗੜੇਮਾਰੀ ਦੇ ਆਸਾਰ ਬਣ ਸਕਦੇ। ਇਹ ਤੋਂ ਬਾਅਦ ਫਿਰ ਤਿੰਨ ਮਾਰਚ ਨੂੰ ਫਿਰ ਦੁਬਾਰਾ ਕਿਤੇ ਕਿਤੇ ਮੌਸਮ ਵਿਗੜਨ ਦੇ ਆਸਾਰ ਆ ਅਤੇ ਫਿਰ ਉਦੋਂ ਬਾਅਦ ਫਿਰ ਜਿਹੜਾ ਚਾਰ ਪੰਜ ਦਿਨ ਮੌਸਮ ਠੀਕ ਰਹੇਗਾ। ਉਦੋਂ ਬਾਅਦ ਸ਼ਨੀਵਾਰ ਤੱਕ ਫਿਰ ਹੋ ਸਕਦਾ ਬੱਦਲਵਾਈ ਬਣੇ ਹੁਣ, ਕਿਉਂਕਿ ਜਿਹੜੇ ਹੁਣ ਜਿਹੜੇ ਸਿਸਟਮ ਆ ਆਹ ਦੋ ਚਾਰ ਹੁਣ ਲਗਾਤਾਰ ਟੁੱਟ ਟੁੱਟ ਟੁੱਟਵੇਂ ਜਿਹੜੇ ਲੱਗਣਗੇ ਅਤੇ ਇਹਦੇ ਵਿੱਚ ਜਿਵੇਂ ਹੀ ਇਹ ਸਿਸਟਮ ਲੰਘਦੇ ਨੇ ਅਤੇ ਜੇ ਇਹ ਮਤਲਬ ਜ਼ਿਆਦਾ ਨੁਕਸਾਨ ਨਹੀਂ ਕਰਦੇ ਤਾਂ ਫਸਲ ਆਪਣੀ ਠੀਕ ਠਾਕ ਰਹੂਗੀ। ਕੱਲ੍ਹ ਦਾ ਦਿਨ ਹੈ ਜਿਹੜਾ ਉਹ ਕਰੂਸ਼ੀਅਲ, ਕੱਲ੍ਹ ਨੂੰ ਭਾਰਾ ਮੀਂਹ ਜਾਂ ਕੋਈ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਆਪਦੇ ਏਰੀਏ ਦਾ ਹਾਲ ਕਿਰਪਾ ਕਰਕੇ ਜ਼ਰੂਰ ਦੱਸਿਆ ਜੇ, ਕਿਉਂਕਿ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਰਹਿੰਦੇ ਤਾਂ ਥੋੜ੍ਹਾ ਜਿਹਾ ਕਈ ਮਨ ਦੇ ਵਿੱਚ ਇਸ ਚੀਜ਼ ਦੀ ਚਿੰਤਾ ਵੀ ਹੁੰਦੀ ਕਿ ਕਿਤੇ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ। ਇਸ ਬਾਰੇ ਮੈਂ ਜਿਹੜਾ ਜਾਣਨਾ ਚਾਹੁੰਦਾ ਸੀਗਾ, ਕਿਰਪਾ ਕਰਕੇ ਆਪਦੇ ਏਰੀਏ ਦਾ ਹਾਲ ਜ਼ਰੂਰ ਦੱਸਿਆ ਜੇ ਕਿ ਆਪਣਾ ਫਸਲਵਾੜੀ ਜਿਹੜੀ ਠੀਕ ਹੈ, ਕਿਉਂਕਿ ਇਸ ਅੱਜ ਕੋਈ ਐਡੀ ਬਹੁਤੀ ਹਵਾਵਾਂ ਜ਼ਰੂਰ ਤੇਜ਼ ਨੇ। ਕਈ ਥਾਵਾਂ ਦੇ ਉੱਤੇ ਕਿਸਾਨ ਵੀਰਾਂ ਨੇ ਜਿਹੜਾ ਮੈਸੇਜ ਕੀਤਾ ਸੀ ਕਿ ਹਨੇਰੀ ਚੱਲ ਰਹੀ ਹੈ, ਪਰ ਮੀਂਹ ਹੈ ਜਿਹੜਾ ਉਹ ਹਲਕਾ ਹੀ ਹੈ, ਕਿਣਮਿਣ ਹੈ, ਪਰ ਚੱਲ ਰਹੇ ਸਵੇਰ ਤੋਂ ਹੀ ਰਿਹਾ। ਅਤੇ ਇਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰਿਆ ਜੇ ਕਿ ਕਿਤੇ ਜਿਹੜਾ ਕੋਈ ਦਰਮਿਆਨਾ ਮੀਂਹ ਜਾਂ ਕੋਈ ਵੱਧ ਮੀਂਹ ਦੇਖਣ ਨੂੰ ਮਿਲਿਆ ਜਾਂ ਕੋਈ ਤੇਜ਼ ਹਨੇਰੀ ਝੱਖੜ ਦੇਖਣ ਨੂੰ ਮਿਲਿਆ, ਇਹਦੇ ਬਾਰੇ ਜ਼ਰੂਰ ਕਿਰਪਾ ਕਰਕੇ ਕਮੈਂਟ ਕਰਕੇ ਆਪਦੇ ਏਰੀਏ ਦਾ ਹਾਲ ਦੱਸਿਆ ਜੀ। ਵਾਹਿਗੁਰੂ ਜੀ ਮਿਹਰ ਕਰਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।